ਬੀਜੇਪੀ ਨਾਲ ਮੈਂ ਇਕੱਲਾ ਲੜ ਰਿਹਾ, ਸੈਂਟਰ ਨਾਲ ਮੇਰਾ ਹਰੇਕ ਮਹਿਕਮੇ ਨਾਲ ਇਕੱਲਾ ਲੜ ਰਿਹਾ। ਪੈਸੇ ਰੋਕੀ ਬੈਠਿਆ, ਅੱਠ ਹਜ਼ਾਰ ਕਰੋੜ ਰੋਕੀ ਬੈਠਿਆ ਰੋ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ, ਸੜਕਾਂ ਦਾ, ਪਚਵੰਜਾ ਸੌ ਦਾ ਇਕੱਲਾ ਉਹੀ ਹੈ, ਅੱਠ ਹਜ਼ਾਰ ਕਰੋੜ। ਸੋਚੋ, ਅੱਠ ਹਜ਼ਾਰ ਕਰੋੜ ਮੇਰੇ ਕੋਲੇ ਹੋਰ ਹੋਵੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਸਕੂਲ ਖੋਲੂੰਗਾ, ਕਿੰਨੇ ਹੋਰ ਹਸਪਤਾਲ ਖੋਲੂੰਗਾ, ਕਿੰਨੀਆਂ ਹੋਰ ਤੀਰਥ ਯਾਤਰਾਵਾਂ ਤੇ ਬਜ਼ੁਰਗਾਂ ਨੂੰ ਭੇਜਾਂਗੇ।
ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਹੁਣ ਅੱਜ ਤਿੰਨ ਚਾਰ ਵਜੇ ਕਹਿੰਦੇ ਆ ਵੋਟਾਂ ਦਾ ਐਲਾਨ ਹੋ ਜਾਣਾ।
ਇਹ ਨਾ ਸੋਚੋ ਕਿ ਫਲਾਨੇ ਪਿੰਡ ਯਾਰ ਭਗਵੰਤ ਮਾਨ ਨਹੀਂ ਆਇਆ, ਨਹੀਂ ਤਾਂ ਉਹਨੂੰ ਵੋਟਾਂ ਪਾਉਣ ਦੇ।
ਹੁਣ ਇਹ ਫਰਜ਼ ਆਪਣਾ ਸਾਰਿਆਂ ਦਾ ਹੈ,
ਕਿਉਂਕਿ ਲੜਾਈ ਮੇਰੀ ਇਹ ਲੜਾਈ
ਇਕੱਲੇ ਦੀ ਨਹੀਂ, Punjab ਦੀ ਇੱਜ਼ਤ, ਆਬਰੂ ਤੇ ਅਣਖ ਦੀ ਲੜਾਈ ਹੈ।
ਮੈਨੂੰ ਤੇਰਾਂ ਚੋਂ ਤੇਰਾਂ ਸੀਟਾਂ, ਯਾਨੀ ਕਿ ਮੈਨੂੰ ਤੇਰਾਂ ਹੱਥ ਦੇ ਦਿਓ ਤੇ ਤੇਰਾਂ ਜ਼ੁਬਾਨਾਂ ਦੇ ਦਿਓ, ਮਜਾਲ ਇੱਕ ਰੁਪਈਆ ਵੀ ਉੱਥੇ ਰੋਕ ਕੇ ਦਿਖਾ ਦੇਣ ਸਾਡਾ। ਇਹ ਵਿਆਜ ਸਮੇਤ ਪੈਸੇ ਵਾਪਸ ਲੈ ਕੇ ਆਵਾਂਗੇ ਇੱਥੇ, ਜਿਹੜੇ Punjab ਦਾ ਹੱਕ ਬਣਦਾ, ਜਿਹੜਾ ਜੀਐਸਟੀ ਦਾ ਹੱਕ ਬਣਦਾ, ਟੈਕਸਾਂ ਦਾ ਹੱਕ ਬਣਦਾ,
ਲੈ ਕੇ ਆਵਾਂਗੇ।
ਬੀਜੇਪੀ ਨਾਲ ਮੈਂ ਇਕੱਲਾ ਲੜ ਰਿਹਾ, ਸੈਂਟਰ ਨਾਲ ਮੇਰਾ ਹਰੇਕ ਮਹਿਕਮੇ ਨਾਲ ਇਕੱਲਾ ਲੜ ਰਿਹਾ। ਪੈਸੇ ਰੋਕੀ ਬੈਠਿਆ, ਅੱਠ ਹਜ਼ਾਰ ਕਰੋੜ ਰੋਕੀ ਬੈਠਿਆ ਰੋ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ, ਸੜਕਾਂ ਦਾ, ਪਚਵੰਜਾ ਸੌ ਦਾ ਇਕੱਲਾ ਉਹੀ ਹੈ, ਅੱਠ ਹਜ਼ਾਰ ਕਰੋੜ। ਸੋਚੋ, ਅੱਠ ਹਜ਼ਾਰ ਕਰੋੜ ਮੇਰੇ ਕੋਲੇ ਹੋਰ ਹੋਵੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਸਕੂਲ ਖੋਲੂੰਗਾ, ਕਿੰਨੇ ਹੋਰ ਹਸਪਤਾਲ ਖੋਲੂੰਗਾ, ਕਿੰਨੀਆਂ ਹੋਰ ਤੀਰਥ ਯਾਤਰਾਵਾਂ ਤੇ ਬਜ਼ੁਰਗਾਂ ਨੂੰ ਭੇਜਾਂਗੇ।
ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਹੁਣ ਅੱਜ ਤਿੰਨ ਚਾਰ ਵਜੇ ਕਹਿੰਦੇ ਆ ਵੋਟਾਂ ਦਾ ਐਲਾਨ ਹੋ ਜਾਣਾ।
ਇਹ ਨਾ ਸੋਚੋ ਕਿ ਫਲਾਨੇ ਪਿੰਡ ਯਾਰ ਭਗਵੰਤ ਮਾਨ ਨਹੀਂ ਆਇਆ, ਨਹੀਂ ਤਾਂ ਉਹਨੂੰ ਵੋਟਾਂ ਪਾਉਣ ਦੇ।
ਹੁਣ ਇਹ ਫਰਜ਼ ਆਪਣਾ ਸਾਰਿਆਂ ਦਾ ਹੈ,
ਕਿਉਂਕਿ ਲੜਾਈ ਮੇਰੀ ਇਹ ਲੜਾਈ
ਇਕੱਲੇ ਦੀ ਨਹੀਂ, Punjab ਦੀ ਇੱਜ਼ਤ, ਆਬਰੂ ਤੇ ਅਣਖ ਦੀ ਲੜਾਈ ਹੈ।
ਮੈਨੂੰ ਤੇਰਾਂ ਚੋਂ ਤੇਰਾਂ ਸੀਟਾਂ, ਯਾਨੀ ਕਿ ਮੈਨੂੰ ਤੇਰਾਂ ਹੱਥ ਦੇ ਦਿਓ ਤੇ ਤੇਰਾਂ ਜ਼ੁਬਾਨਾਂ ਦੇ ਦਿਓ, ਮਜਾਲ ਇੱਕ ਰੁਪਈਆ ਵੀ ਉੱਥੇ ਰੋਕ ਕੇ ਦਿਖਾ ਦੇਣ ਸਾਡਾ। ਇਹ ਵਿਆਜ ਸਮੇਤ ਪੈਸੇ ਵਾਪਸ ਲੈ ਕੇ ਆਵਾਂਗੇ ਇੱਥੇ, ਜਿਹੜੇ Punjab ਦਾ ਹੱਕ ਬਣਦਾ, ਜਿਹੜਾ ਜੀਐਸਟੀ ਦਾ ਹੱਕ ਬਣਦਾ, ਟੈਕਸਾਂ ਦਾ ਹੱਕ ਬਣਦਾ,
ਲੈ ਕੇ ਆਵਾਂਗੇ।